ਅਠਾਰਾਂ ਸਾਲ ਪੰਜਾਬ ਦੇ ਵਿੱਚ ਰਹੇ। ਆਪਣੀ ਕਮੇਟੀ ਸਾਰੀ ਲੁਧਿਆਣੇ ਤੋਂ। ਸੱਤ ਸੌ ਪਚਵੰਜਾ ਸਾਲ ਹੋ ਗਏ ਜਨਮ ਨੂੰ, ਆਪਾਂ ਨੂੰ ਆਇਆਂ ਨੂੰ ਅਠਾਈ ਸਾਲ ਹੋਏ ਨੇ ਸੇਵਾ ਸ਼ੁਰੂ ਕਰੀ। ਹੁਣ ਘਰ ਦੇ ਵਿੱਚ ਗਿਆਨੀ ਜੈਲ ਸਿੰਘ ਵੱਲੋਂ ਇੱਕ ਕਾਨੂੰਨ ਬਣਿਆ ਵੀ ਪੰਦਰਾਂ ਹੀ ਭਗਤਾਂ ਦੇ ਘਰਾਂ ਵਿੱਚ ਸੈਂਟਰ ਵੱਲੋਂ ਸਮਾਰਕ ਬਣਾਏ ਜਾਣਗੇ। ਫਿਰ ਆਹ ਜਗ੍ਹਾ ਦੇ ਭਾਗ ਜਾਗੇ ਜਿੱਥੇ ਤੁਸੀਂ ਬੈਠੇ ਹੋ, ਹਾਣੀ ਬੱਚਿਆਂ ਨਾਲ ਖੇਡਿਆ ਕਰਦੇ ਸੀ। ਇੱਕ ਦਿਨ ਦਾ ਜ਼ਿਕਰ ਹੈ, ਨਾਮਦੇਵ ਚੱਲੀਏ, ਬੱਚੇ ਕਹਿੰਦੇ ਕਹਿੰਦੇ ਤੁਸੀਂ ਚੱਲੋ ਮੈਂ ਆਉਣਾ। ਸਾਹਮਣੇ ਜੰਗਲ ਦੇ ਵਿੱਚੋਂ ਸ਼ੇਰ ਤੱਕਿਆ, ਭਗਵਾਨ ਦਾ ਰੂਪ ਨਜ਼ਰੀ ਆਇਆ। ਸ਼ੇਰ ਬੱਚਿਆਂ ਨੇ ਰੌਲਾ ਪਾ ਦਿੱਤਾ, ਕੀ ਦੇਖਦੇ ਨੇ? ਸ਼ੇਰ ਦੇ ਗਲ ਨੂੰ ਗਲਵੱਕੜੀ ਪਾਈ ਖੜੇ ਨੇ। ਕਹਿੰਦੇ ਭਗਵਾਨ ਅੱਜ ਤੁਸੀਂ ਸ਼ੇਰ ਦਾ ਰੂਪ ਧਾਰ ਕੇ ਆਏ ਹੋ, ਇੱਕ ਰੂਪ ਬਹੱਤਰ ਰੂਪ ਧਾਰੇ। ਨਾਮਦੇਵ ਜੀ ਨੇ ਬਹੱਤਰ ਰੂਪਾਂ ਦੀ ਪਹਿਚਾਣ ਕੀਤੀ, ਬਹੱਤਰ ਰੂਪਾਂ ਦੀ ਪਹਿਚਾਣ ਕੀਤੀ। ਘਰ ਦੇ ਵਿੱਚ ਰੋਟੀ ਪੱਕਦੀ ਹੈ, ਭਗਵਾਨ ਕੁੱਤੇ ਦਾ ਰੂਪ ਧਾਰ ਕੇ ਆ ਗਿਆ, ਰੋਟੀ ਚੁੱਕੀ। ਕਹਿੰਦੇ ਭਗਵਾਨ ਸੁੱਕੀਆਂ ਖਾਵੇਂਗਾ, ਆ ਲੈ ਮੈਂ ਮੱਖਣ ਲੈ ਕੇ ਆਇਆ, ਮੱਖਣ ਦੇ ਨਾਲ ਖਾ ਲੈ। ਆ ਜਾਓ ਭਾਈ, ਇਹ ਭਾਈ ਲੋਕ, ਭਾਈ ਲੋਕ ਆ ਜਾਓ, ये पूर्ण ढुकना चाहिए, पूर्ण डाकू, इसको खोलो, खोल के पूर्ण लाओ, ऐसे नहीं, इसको ऐसे ਲਵੋ। ਹਾਂ, ਤੇ ਇੱਕ ਵਾਰੀ ਆਖੋ ਸਤਨਾਮ ਅੱਜ ਭਗਤ ਨਾਮਦੇਵ ਜੀ ਘਰ ਦੇ ਵਿੱਚ ਰੋਟੀ ਪੱਕਦੀ ਹੈ, ਭਗਵਾਨ ਕੁੱਤੇ ਦਾ ਰੂਪ ਧਾਰ ਕੇ ਆ ਗਿਆ, ਰੋਟੀ ਚੁੱਕੀ।
ਵਾਹਿਗੁਰੂ।
ਕਹਿੰਦੇ ਭਗਵਾਨ ਸੁੱਕੀਆਂ ਲੈ ਚੱਲਿਆ, ਆ ਲੈ ਮੈਂ ਮੱਖਣ ਲੈ ਕੇ ਆਇਆ, ਮੱਖਣ ਦੇ ਨਾਲ ਖਾ ਲੈ। ਜੋ ਪੰਜਾਬ 'ਚ ਸੁਣਦੇ ਹਾਂ, ਅੱਜ ਆਪਾਂ ਦਰਸ਼ਨ ਕਰਕੇ ਚੱਲੇ। ਬੱਤੀ ਸਾਲ ਰਹਿ ਕੇ ਪੰਢਰਪੁਰ ਗਏ, ਉੱਥੇ ਦਾ ਇਤਿਹਾਸ ਹੈ, ਨਾਮਦੇਵ ਦੀ ਬਣਾਈ ਛਪਰੀ ਘਰ ਸੜ ਗਿਆ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ। ਅੱਜ ਬਿਆਲੀ ਸਾਲ ਦੀ ਉਮਰ ਹੈ। ਉਹ ਜਿਹੜਾ ਮੰਦਰ ਘੁਮਾਇਆ ਪਿੱਛੇ ਦੇਖ ਕੇ ਆਇਓ ਭਾਈ, ਉਹ ਮੰਦਰ ਦੁਆਪਰ ਯੁੱਗ ਦੇ ਵਿੱਚ ਇਹ ਬਾਰਾਂ ਮੰਦਰ ਬਣੇ ਸੀ ਜੋਤੀ ਲਿੰਗ, ਪਹਾੜਾਂ ਨੂੰ ਤਰਾਸ਼ ਕੇ ਮੰਦਰ ਬਣਾਏ ਹੋਏ। ਇਹ ਉਹ ਮੰਦਰ ਨੇ ਜਿੱਥੇ ਕੁੰਭ ਦੇ ਮੇਲੇ ਲੱਗਦੇ ਨੇ। ਇਹਦਾ ਅੱਠਵਾਂ ਨੰਬਰ ਹੈ। ਤੇ ਫੱਗਣ ਦਾ ਮਹੀਨਾ, ਮਹਾ ਸ਼ਿਵਰਾਤਰੀ ਦਾ ਦਿਨ, ਭਗਤ ਨਾਮਦੇਵ ਜੀ ਸੰਤ ਮੰਡਲੀ ਲੈ ਕੇ ਇਸ ਮੰਦਰ ਦੇ ਵਿੱਚ ਆਏ। ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਏਕੇ ਦਾ ਨਾਰਾ ਮਾਰਿਆ, ਇਹ ਲੋਕ ਸੜ ਗਏ। ਕਹਿੰਦੇ ਹੋਏ ਨਾਮਦੇਵ ਸ਼ੂਦਰ ਹੋ ਕੇ ਅੱਜ ਰਾਮ ਕਹਿਣ ਲੱਗ ਪਿਆ। ਕਹਿੰਦੇ ਨਾਮਦੇਵ ਜੇ ਤੂੰ ਰਾਮ ਕਹਿਣਾ ਆ ਚੱਕੀ ਚਲਾ ਕੇ ਦੱਸ। ਹੁਣ ਨਾਮ ਦੇ ਮੋਹਰੇ ਕੋਈ ਚੀਜ਼ ਖੜਦੀ ਹੈ? ਬਾਬਰ ਦੀਆਂ ਚੱਕੀਆਂ ਗੁਰੂ ਨਾਨਕ ਨੇ ਚਲਾਈਆਂ, ਉਹ ਵੀ ਨਾਮ ਦੀ ਤਾਕਤ ਸੀ ਨਾ। ਆਖੋ ਸਤਨਾਮ। ਜਦੋਂ ਹੁਣ ਇਹ ਚੱਕੀ ਗੇੜੇ ਕੱਢਣ ਲੱਗ ਪਈ, ਕਹਿੰਦੇ ਵੀ ਹੁਣ ਕੀ ਕਰੀਏ? ਉਹ ਨਾਲ ਦੇ ਕਹਿੰਦੇ ਕਮਾਲ ਦੀ ਗੱਲ, ਕਹਿੰਦੇ ਗਿਣਤੀ ਦੇ ਬੰਦੇ ਨੇ, ਮਾਰੋ ਧੱਕੇ ਬਾਹਰ ਕੱਢੋ। ਸਾਧ ਸੰਗਤ ਜੀ ਸਾਜ ਖੋਲੇ, ਧੱਕੇ ਮਾਰੇ, ਕਿਹਦੀ ਖਾਤਰ? ਆਪਣੀ ਖਾਤਰ। ਧੱਕੇ ਮਾਰੇ ਗਏ ਨਹੀਂ, ਮੰਦਰ ਦੇ ਪਿੱਛੇ ਬੈਠ ਗਿਆ ਜਾ, ਜਿੱਥੇ ਆਪਾਂ ਦਰਸ਼ਨ ਕਰਕੇ ਆਏ। ਅਕਾਲ ਸ਼ਬਦ ਨੇ ਮੰਦਰ ਦਾ ਸ਼ਬਦ ਉਚਾਰਨ ਕੀਤਾ। ਕਹਿੰਦੇ ਹਾਸਤ ਖੇਲਤ ਤੇਰੇ ਦੇਹੁਰੇ ਆਇਆ, ਮੈਂ ਤਾਂ ਬੜੀ ਖੁਸ਼ੀ ਲੈ ਕੇ ਪਿਤਾ ਦੇ ਘਰ ਵਿੱਚ ਆਇਆ ਸੀ, ਜਿੱਦਾਂ ਅੱਜ ਆਪਾਂ ਆਏ ਹੋਏ। ਭਗਤ ਕਰਤ ਨਾਮਾ ਪਕੜ ਉਠਾਇਆ, ਤੇਰੀ ਭਗਤੀ ਕਰਦੇ ਹੋਏ ਮੈਂ ਇਹਨਾਂ ਲੋਕਾਂ ਨੂੰ ਪਤਾ ਨਹੀਂ ਕਾਹਦੇ ਨਹੀਂ ਚੰਗਾ ਲੱਗਿਆ। ਕਹਿੰਦਾ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦੇ। ਆਪੇ ਕਹਿੰਦੇ ਨੇ, ਕਹਿੰਦੇ ਧੱਕੇ ਤਾਂ ਮਾਰਦੇ ਨੇ। ਅਗਲੀ ਪੰਕਤੀ ਵਿੱਚ ਹੀਨੜੀ ਜਾਤ ਮੇਰੀ ਜਾਤ ਬਣਾਇਆ, ਮੇਰੀ ਜਾਤ ਨੀਵੀਂ ਹੈ ਨਾ, ਇਸ ਕਰਕੇ ਧੱਕੇ ਮਾਰੇ ਨੇ। ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ ਨੂੰ ਲੋਕਾਂ ਨੇ ਨੀਵੀਂ ਜਾਤ ਦੱਸਿਆ। ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਵਡਿਆਈ ਕਰਦੀ ਹੈ, ਨੀਚ ਜਾਤ ਜਪੰਦਿਆਂ ਉੱਤਮ ਪਦਵੀ ਪਾਏ। ਅੱਜ ਸਾਰਾ ਮੁਲਕ ਇਹਨਾਂ ਨੂੰ ਮੱਥੇ ਟੇਕਦਾ। ਸਾਧ ਸੰਗਤ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁਰਾ ਫਿਰੈ। ਨਾਮ ਦੀ ਤਾਕਤ ਨੇ ਮੰਦਰ ਨੂੰ ਜੜ੍ਹਾਂ ਤੋਂ ਹੀ ਘੁਮਾ ਦਿੱਤਾ। ਅੱਜ ਟੇਢਾ ਮੰਦਰ ਹੈ, ਜੈ ਜੈਕਾਰ ਹੋਈ, ਪਰ ਇਹ ਲੋਕ ਟਿਕਣ ਕਿੱਥੇ? ਇਹਨਾਂ ਨੇ ਜਾ ਕੇ ਬਾਦਸ਼ਾਹ ਦਾ ਦਰਵਾਜ਼ਾ ਖੜਕਾਇਆ। ਮੁਹੰਮਦ ਤੁਗਲਕ ਬਾਦਸ਼ਾਹ ਨੇ ਨਾਮਦੇਵ ਜੀ ਨੂੰ ਗ੍ਰਿਫਤਾਰ ਕੀਤਾ। ਸ਼ੂਦਰ ਹੋ ਕੇ ਰਾਮ ਕਹਿਣਾ, ਆ ਗਊ ਜਿਉਂਦੀ ਕਰਕੇ ਦੱਸ। ਕਹਿੰਦੇ ਹੋ ਬਾਦਸ਼ਾਹ, ਇੱਕ ਗਊ, ਮੇਰਾ ਮਾਲਕ ਹਜ਼ਾਰਾਂ ਗਊਆਂ ਜਿਉਂਦੀਆਂ ਕਰ ਸਕਦਾ। ਕਹਿੰਦਾ ਮੇਰੇ ਸਾਹਮਣੇ ਕੋਈ ਅੱਖ ਨਹੀਂ ਚੱਕਦਾ, ਇਹ ਮੈਨੂੰ ਜਵਾਬ ਦਿੰਦਾ। ਕਹਿੰਦਾ ਮਾਰੋ ਇਹਨੂੰ ਹਾਥੀ ਦੇ ਮੂਹਰੇ ਸੁੱਟ। ਹੁਣ ਮਾਂ ਨੂੰ ਭੱਜਾ ਪਤਾ ਲੱਗਿਆ, ਮਾਂ ਰੋਂਦੀ ਆਉਂਦੀ ਹੈ, ਰੋਦਨ ਕਰੇ ਨਾਮੀ ਕੀ ਮਾਏ, ਇਹ ਮਾਂ ਤੂੰ ਰੋਂਦੀ ਹੈ। ਕਹਿੰਦੀ ਪੁੱਤਰਾ ਤੈਨੂੰ ਮਾਰਨ ਦਾ ਹੁਕਮ ਹੋ ਗਿਆ। ਕਹਿੰਦੇ ਮਾਂ ਮਰਨਾ ਇੱਕ ਦਿਨ ਹੈ, ਤੂੰ ਕਿਉਂ ਰੋਂਦੀ ਹੈ? ਪੁੱਤਰ ਤੂੰ ਜਿਉਂਦਾ ਹੈ, ਮੇਰਾ ਜੱਗ ਜਿਉਂਦਾ, ਤੂੰ ਮਾਂ ਕਹਿਣਾ, ਮੈਂ ਤੈਨੂੰ ਪੁੱਤਰ ਕਹਿਣੀ ਹੈ, ਔਰ ਤੇਰੇ ਨਾਲ ਮੇਰੀ ਦੁਨੀਆ ਵਸਦੀ ਹੈ। ਫਿਰ ਮਾਂ ਤੂੰ ਕਹਿਣਾ ਕੀ ਚਾਹੁੰਦੀ ਹੈ? ਮੰਨ ਲੈ ਪੁੱਤ ਕਹਿਣਾ ਮਾਂ ਦਾ, ਮੰਨ ਲੈ ਪੁੱਤ ਕਹਿਣਾ ਮਾਂ ਦਾ, ਮੰਨ ਲੈ ਪੁੱਤ। ਛੱਡ ਦੇ ਤੂੰ ਰਾਮ ਨੂੰ, ਛੱਡ ਦੇ ਤੂੰ ਰਾਮ ਨੂੰ, ਛੱਡਣਾ ਨਹੀਂ ਰਾਮ ਨੂੰ ਮਾਤਾ, ਛੱਡਣਾ ਨਹੀਂ ਰਾਮ ਨੂੰ ਮਾਤਾ, ਛੱਡਣਾ ਨਹੀਂ। ਤੈਨੂੰ ਛੱਡ ਦੇਵਾਂਗਾ, ਤੈਨੂੰ ਛੱਡ ਦੇਵਾਂਗਾ,
ਤੈਨੂੰ ਛੱਡ ਦੇਵਾਂ, ਤੈਨੂੰ ਛੱਡ ਦੇਵਾਂਗਾ।
ਮਾਂ ਮੇਰੀਏ ਤੇਰੇ ਨਾਮ ਨੂੰ ਦਾਗ ਲੱਗ ਜਾਵੇਗਾ। ਬਾਦਸ਼ਾਹ ਨੂੰ ਆਪ ਦਾ ਦੀਨ ਪਿਆਰਾ ਹੈ, ਸਾਨੂੰ ਸਾਡਾ ਧਰਮ ਪਿਆਰਾ ਹੈ। ਅਗਰ ਜੇ ਤੂੰ ਨਹੀਂ ਹਟਦੀ ਮਾਂ, ਫਿਰ ਨਾ ਹੋ ਤੇਰਾ ਪੂੰਗੜਾ, ਨਾ ਤੂੰ ਮੇਰੀ ਕਰੈ ਕਿ ਜਿੰਦ ਸੁਣ ਕੀ ਚੋਟ, ਹਾਥੀ ਨੂੰ ਲਿਆਂਦਾ ਮਾਰਨ ਨੂੰ।
ਮਾਂ।
ਕੀਤੇ ਦਰਸ਼ਨ ਅੱਗੇ ਆਪਣੇ ਵਰਗੇ ਹੁੰਦੇ ਸੀ, ਅੱਜ ਦੁਨੀਆ ਦਾ ਮਾਲਕ ਹੈ, ਆਇਆ ਹਾਥੀ ਮਾਰਨ, ਸਭ ਤਾਕਤਾਂ ਖਤਮ, ਪੈਰਾਂ ਵਿੱਚ ਸਿਰ ਰੱਖ ਕੇ ਮੱਥਾ ਟੇਕ ਦਿੱਤਾ ਹਾਥੀ ਨੇ। ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ।
ਤੂੰ ਆਪਣੇ ਕੇ ਕੇ ਕੋਈ
ਜਦੋਂ ਹਾਥੀ ਨੇ ਮੱਥਾ ਟੇਕਿਆ, ਬਾਦਸ਼ਾਹ ਨੇ ਮਾਰਿਆ ਮੱਥੇ ਤੇ ਹੱਥ, ਕਹਿੰਦਾ ਹਾਥੀ ਨੇ ਤਾਂ ਛੱਡੀਏ ਕਿਸੇ ਨੂੰ, ਇਹਨੂੰ ਹਾਥੀ ਵੀ ਮੱਥੇ ਟੇਕਦਾ। ਕਹਿੰਦਾ ਹਾਥੀ ਕੋਲੋਂ ਤਾਂ ਬਚ ਗਿਆ, ਮੈਂ ਬਾਦਸ਼ਾਹ, ਹੰਕਾਰ ਬੰਦੇ ਦੀ ਮੱਤ ਮਾਰ ਦਿੰਦਾ।
ਮਾਰ ਦਿੰਦਾ।
ਕਹਿੰਦਾ ਮੇਰੇ ਕੋਲੋਂ ਥੋੜਾ ਬਚ ਕੇ ਜਾਵੇਗਾ। ਇਹਨੇ ਨਾਮਦੇਵ ਦੇ ਨਾਲ ਮੌਤ ਦੀ ਸ਼ਰਤ ਰੱਖ ਦਿੱਤੀ ਬਾਦਸ਼ਾਹ ਨੇ। ਨਾਮਦੇਵ ਤੂੰ ਹਜ਼ਾਰਾਂ ਗਊਆਂ ਦੀ ਗੱਲ ਕਰਦਾ, ਇੱਕੋ ਗਊ ਜਿਉਂਦੀ ਕਰਕੇ ਦੱਸ, ਤੈਨੂੰ ਦਿੱਤੀਆਂ ਸੱਤ ਘੜੀਆਂ, ਇੱਕ ਘੜੀ ਚੌਵੀ ਮਿੰਟ ਦੀ ਹੁੰਦੀ ਹੈ। ਅਗਰ ਨਾ ਜਿਉਂਦੀ ਹੋਈ, ਆ ਮੇਰੇ ਹੱਥ ਵਿੱਚ ਛੁਰੀ ਹੈ, ਤੇਰੀ ਗਰਦਨ ਤੇ ਚੱਲੇਗੀ। ਜਦੋਂ ਵੀ ਜ਼ਾਲਮਾਂ ਨੇ ਜ਼ੁਲਮ ਕਮਾਏ, ਭਗਵਾਨ ਆਪ ਹਾਜ਼ਰ ਹੋਇਆ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਗਊ ਜਿਉਂਦੀ ਹੋਈ, ਦੁੱਧ ਚੋਇਆ, ਮਟਕੀ ਭਰੀ, ਬਾਦਸ਼ਾਹ ਦੇ ਅੱਗੇ ਰੱਖੀ, ਚਲੇ ਗਿਆ ਮਹਿਲਾਂ ਨੂੰ।
ਰੱਖਦਾ ਨਾ।
ਇਹਦੇ ਦਰਦ ਸ਼ੁਰੂ ਹੋਇਆ, ਬੜੇ ਇਲਾਜ ਕਰਾਏ। ਫਿਰ ਇਹਨੇ ਜੋਤਸ਼ੀ ਨੂੰ ਬੁਲਾਇਆ, ਕਹਿੰਦਾ ਜੋਤਸ਼ੀ ਦਰਦ ਹੁੰਦਾ, ਜਾਨ ਨਿਕਲਦੀ ਹੈ, ਕੋਈ ਜੋਤਿਸ਼ ਲਾ। ਜੋਤਸ਼ੀ ਕਹਿੰਦਾ ਉਹ ਬਾਦਸ਼ਾਹ, ਓਏ ਰੱਬ ਨੂੰ ਦੁੱਖ ਦੇ ਕੇ ਸੁੱਖ ਭਾਲਦਾ, ਤੇਰੇ ਮਾੜੇ ਕਰਮਾਂ ਨੇ ਤੈਨੂੰ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ, ਤੇਰੇ ਮਾੜੇ
ਕਰਮਾਂ ਨੇ ਤੈਨੂੰ ਮਾਰਨਾ।
ਹਾਂ ਡਰੀਏ ਕਰਤਾਰ ਤੋਂ, ਉੱਚੀ ਨਾ ਬੋਲ ਬੋਲੀਏ, ਡਰੀਏ ਕਰ।
ਕਰਨਾ ਇਹ ਕਰਤਾਰ ਤੋਂ ਉੱਚੀ ਨਾ ਬੋਲ ਬੋਲ
ਹਮ ਵੱਡੇ ਵੱਡੇ ਦੁਨੀਆ ਦੇ ਰਾਜੇ ਪੈਰੀਂ ਪੈ ਗਏ ਭਗਤਾਂ ਦੇ, ਵੱਡੇ ਵੱਡੇ ਦੁਨੀਆ।
ਦੇ ਵੱਡੇ ਦੇ ਰਾਜੇ ਕੀ ਪੈ ਗਏ ਭਗਤਾਂ ਦੇ।
ਫਿਰ ਬਾਦਸ਼ਾਹ ਪੈਰੀਂ ਪਿਆ, ਸੇਵਾਦਾਰ ਬਣਿਆ, ਸੱਚ ਦਾ ਉਪਦੇਸ਼ ਦਿੱਤਾ। ਹਰ ਅਠਾਰਾਂ ਸਾਲ ਪੰਜਾਬ 'ਚ ਰਹੇ, ਪਿੰਡ ਘੁਮਾਣ, ਜ਼ਿਲ੍ਹਾ ਗੁਰਦਾਸਪੁਰ।
ਘੁਮਾਣ ਗੁਰਦਾਸਪੁਰ
ਦੋ ਮਾਘ ਦਾ ਦਿਨ, ਪੰਦਰਾਂ ਜਨਵਰੀ, ਅੱਸੀ ਸਾਲ ਸੇਵਾ ਕਰਕੇ ਬਾਬਾ ਜੀ ਜੋਤੀ ਜੋਤ ਸਮਾਏ।
ਸੁਣਾ
ਸਾਰੀਆਂ ਸੰਗਤਾਂ ਬੜੇ ਪਿਆਰ ਦੇ ਨਾਲ ਗੁਰੂ ਦੀ ਹਾਜ਼ਰੀ ਭਰੀ ਹੈ, ਸੁਣਿਆ ਵੀ ਹੈ ਤੇ ਗਾਇਆ ਵੀ ਹੈ। ਰੋਜ਼ ਆਪਾਂ ਪੜ੍ਹਦੇ ਵੀ ਹਾਂ, ਗਾਵੀਐ ਸੁਣੀਐ ਮਨ ਰੱਖੀਐ ਭਾਵ, ਦੁੱਖ ਪਰਹਰ ਸੁਖ।
ਸੁਣੀਏ ਮਨ ਰੱਖ ਭਾਉ ਹਰ ਹਰ ਕਪਾ ਜਾਓ।
ਸਭ ਸੰਗਤ ਦੀ ਹਾਜ਼ਰੀ ਸਤਿਗੁਰੂ ਪ੍ਰਵਾਨ ਕਰੇ, ਯਾਤਰਾ ਸਫਲੀ ਕਰੇ। ਬੱਚੇ ਬਾਹਰਲੇ ਮੁਲਕਾਂ 'ਚ ਗਏ ਹੋਏ ਨੇ, ਗੁਰੂ ਅੰਗ ਸੰਗ ਸਹਾਇਤਾ ਕਰੇ, ਸੁੱਖ ਹੋਵੇ, ਨਾਮ ਚਿੱਤਾਵੇ ਨਾਨਕ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਕਾ ਖਾਲਸਾ ਵਾਹਿਗੁਰੂ। ਸਤਿ ਸ੍ਰੀ ਅਕਾਲ।
ਸੇਵਾ ਕਰ ਲਓ ਪ੍ਰਸ਼ਾਦ। ਸਾਰੀ ਸੰਗਤ ਇਧਰੋਂ, ਪਹਿਲਾਂ ਇਧਰੋਂ ਉੱਠ ਕੇ ਲਵੋ, ਫਿਰ ਇਧਰੋਂ ਸਾਧ ਸੰਗਤ ਦੀ ਸਾਰੀ ਸੰਗਤ ਉੱਠ ਕੇ ਪ੍ਰਸ਼ਾਦ ਲਵੋ। ਹਰ ਜਪਦੇ ਜਾਵੋ ਸਤਿਨਾਮ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਉੱਪਰ ਮਿਊਜ਼ੀਅਮ ਹੈ ਉੱਪਰ।